ਸਪੀਕਰ ਸਾਹਿਬ ਔਰ ਇੱਥੇ ਸ਼ਿਰਕਤ ਕਰ ਰਹੇ ਅਜ਼ੀਜ਼ ਹਾਜ਼ਰੀਨ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੁੱਚੇ ਇਸ ਵਰਤਾਰੇ ਦੇ ਵਿੱਚ ਦੋ ਪੱਖ ਸਾਡੇ ਸਾਹਮਣੇ ਨੇ। ਇੱਕ ਤਾਂ ਇਸ ਅਸੈਂਬਲੀ ਦਾ ਏਜੰਡਾ ਔਰ ਅਖੀਰ ਦੇ ਵਿੱਚ ਇਹਨਾਂ ਵੱਲੋਂ ਜਾਰੀ ਕੀਤਾ ਗਿਆ ਐਲਾਨਨਾਮਾ। ਜੇਕਰ ਉਹਦੇ ਵਿੱਚ ਅਸੀਂ ਲੜੀਬੱਧਤਾ ਤੇ ਸਮਰੂਪਤਾ ਵੇਖੀਏ ਤਾਂ ਤਕਰੀਬਨ ਆਪਸ ਦੇ ਵਿੱਚ ਬਹੁਤ ਨੇੜੇ ਨੇ, ਪਰ ਘਾਟ ਕਿੱਥੇ ਹੈ? ਇਕਬਾਲ ਸਾਹਿਬ ਦਾ ਇੱਕ ਸ਼ੇਰ ਹੈ, "ये मिसरा लिख दिया किसी शौक ने महराबे मस्जिद पर कि नादां झुक गए सिजदों में जब वक्त कयाम आया।" ਘਾਟ ਇੱਥੇ ਹੈ, ਘਾਟ ਇੱਥੇ ਹੈ ਕਿ ਜਦੋਂ ਸਾਡੇ ਕੋਲ ਏਜੰਡਾ ਪਹੁੰਚਿਆ ਵੀ ਸੀ, ਸਾਡੇ ਸਾਰਿਆਂ ਦੇ ਕੋਲ ਉਹਦੀ ਪੀਡੀਐਫ ਪਹੁੰਚੀ ਸੀ, ਪਰ ਮੈਂ ਵੇਖਿਆ ਕਿ ਜ਼ਿਆਦਾ ਵਾਰਤਾਲਾਪ ਉਹ ਹੋਈ ਹੈ ਜਿਹਦਾ ਸੰਬੰਧ ਹੀ ਏਜੰਡੇ ਦੇ ਨਾਲ ਨਹੀਂ ਸੀ। ਇੱਕ ਬਹੁਤ ਵੱਡੀ ਘਾਟ ਹੈ। ਇਹਦਾ ਮਤਲਬ ਇਹ ਹੈ ਕਿ ਇਹਦਾ ਜਦੋਂ ਅਸੀਂ ਸਾਰੇ ਇਸ ਏਜੰਡੇ ਦਾ ਅਸੀਂ ਅਧਿਐਨ ਜਾਂ ਕਹਿ ਸਕਦੇ ਹਾਂ ਕਿ ਇਹਨੂੰ ਐਨਾਲਾਈਜ਼ ਕਰਨਾ ਸੀ ਆਪਣੇ ਇਤਿਹਾਸਕ ਦ੍ਰਿਸ਼ਟੀਕੋਣ ਦੇ ਵਿੱਚ, ਤੇ ਮੈਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਮਿਸਾਲ ਰੱਖਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਾਣਕਿਆ ਨੀਤੀ ਦਾ ਜਿਸ ਵੇਲੇ ਪੰਜਾਬੀ ਅਨੁਵਾਦ ਕਵੀ ਸੈਨਾਪਤ ਦੇ ਕੋਲੋਂ ਕਰਵਾਇਆ, ਤੇ ਉਹਦੇ ਵਿੱਚ ਇਸ ਸਾਰੀ ਸਮੱਸਿਆ ਨੂੰ ਸਮਝਣ ਦੇ ਵਾਸਤੇ ਮੈਂ ਸਿਰਫ ਇੱਕ ਸ਼ੇਰ ਦਾ ਹਵਾਲਾ ਦਿੰਦਾ। ਚਾਣਕਿਆ ਨੀਤੀ ਦਾ ਅਨੁਵਾਦ ਕਰਦਾ ਕਵੀ ਸੈਨਾਪਤ ਲਿਖਦਾ ਹੈ, "ਰਿਣੀ ਕੁਆਰੀ ਕੋ ਪਿਤਾ ਜਹ ਸਿਰ ਵੈਰੀ ਹੋਏ, ਇਨ ਤੀਨੋਂ ਕੇ ਨੈਣ ਮੇ ਨਿੰਦਰਾ ਕਭੀ ਨਾ ਹੋਏ।" ਰਿਣੀ ਕਰਜ਼ਾ, ਕੀ ਸਮੁੱਚਾ ਪੰਜਾਬ ਕਰਜ਼ੇ ਦੀ ਮਾਰ ਹੇਠ ਨਹੀਂ? ਕੁਆਰੀ ਕੋ ਪਿਤਾ, ਸਮਾਜ ਦੇ ਵਿੱਚ ਨੈਤਿਕ ਕਦਰਾਂ ਕੀਮਤਾਂ ਖਤਮ ਹੋ ਜਾਣੀਆਂ। ਜਹ ਸਿਰ ਵੈਰੀ ਹੋਏ, ਜੰਗ ਦਾ ਖਤਰਾ ਤੁਹਾਡੇ ਸਿਰ ਤੇ ਮੰਡਰਾ ਰਿਹਾ ਹੈ। ਇਹਨਾਂ ਤਿੰਨਾਂ ਸਮੱਸਿਆਵਾਂ ਦੇ ਮੱਦੇਨਜ਼ਰ ਜੇਕਰ ਸਾਡਾ ਚਿੰਤਨ ਗੰਭੀਰਤਾ ਤੇ ਸੰਜੀਦਗੀ ਵਾਲਾ ਨਾ ਹੋਵੇ, ਫਿਰ ਇਹਨਾਂ ਜਿਹੜੇ ਸਾਡੀ ਇਕੱਤਰਤਾਵਾਂ ਨੇ ਉਹਨਾਂ ਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ। ਦੂਸਰੀ ਗੱਲ ਉਹ ਬੜੀ ਅਹਿਮ ਹੈ, ਜਿਸ ਤਰ੍ਹਾਂ ਸਪੀਕਰ ਸਾਹਿਬ ਨੇ ਵੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਇੱਕ ਜਿਸ ਤਰ੍ਹਾਂ ਉਰਦੂ ਦਾ ਸ਼ਬਦ ਉਹਨਾਂ ਵਰਤਿਆ ਸੀਗਾ ਕਿ ਇਸ ਤਨਜ਼ੀਮ ਦੇ ਵਿੱਚ ਇੱਕ ਇਵੇਂ ਦਾ ਰਾਜਨੀਤਿਕ ਢਾਂਚਾ ਸਿਰਜਿਆ ਜਾਵੇ। ਉਹ ਢਾਂਚਾ ਸਿਰਜਣ ਦੀ ਗੱਲ ਮੈਂ ਸਰਦਾਰ ਗੁਰਤੇਜ ਸਿੰਘ ਹੁਣਾਂ ਨਾਲ ਵੀ ਕਰ ਰਿਹਾ ਸੀਗਾ ਕਿ ਸਰਦਾਰ ਕਪੂਰ ਸਿੰਘ ਦਾ ਜਿਹੜਾ ਸਿੱਖ ਹੋਮਲੈਂਡ ਦਾ ਨਜ਼ਰੀਆ ਸੀਗਾ, ਕਿਤੇ ਨਾ ਕਿਤੇ ਆ ਕੇ ਗੱਲ ਉੱਥੇ ਹੀ ਟਿਕਣੀ ਹੈ, ਜਿੱਥੇ ਮਰਜ਼ੀ ਭੱਜ ਲਈਏ, ਗੱਲ ਉੱਥੇ ਟਿਕਣੀ ਆ ਕੇ। ਪਰ ਜਦੋਂ ਅਸੀਂ ਰਾਜਨੀਤਿਕ ਢਾਂਚਾ ਸਿਰਜਣ ਦੀ ਗੱਲ ਕਰਦੇ ਹਾਂ, ਤੇ ਜਿਹੜੀ ਰਾਜਨੀਤਿਕ ਢਾਂਚਾ ਸਿਰਜਣ ਵਾਲੀ ਇਕਾਈ ਹੁੰਦੀ ਹੈ, ਜਿਸ ਕਨਫੈਡਰੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਸਾਹਮਣੇ ਦੋ ਨੁਕਤੇ ਹੁੰਦੇ ਨੇ, ਇੱਕ ਪੇਸ਼ਕਸ਼ ਤੇ ਇੱਕ ਪ੍ਰਹਾਰ। ਉਹ ਜਦੋਂ ਖਰਾਬ ਹੁੰਦੀ ਹੈ, ਜਾਂ ਤਾਂ ਪੇਸ਼ਕਸ਼ ਤੋਂ ਹੁੰਦੀ ਹੈ ਤੇ ਜਾਂ ਪ੍ਰਹਾਰ ਤੋਂ ਹੁੰਦੀ ਹੈ। ਇਹਨਾਂ ਦੋ ਚੀਜ਼ਾਂ ਤੋਂ ਬਚਾ ਕੇ ਰੱਖਣ ਦੇ ਵਾਸਤੇ ਸਾਨੂੰ ਵੇਖਣਾ ਪਵੇਗਾ ਕਿ ਉਹ ਜਿਹੜੀ ਕਨਫੈਡਰੇਸ਼ਨ ਹੈ, ਕਿ ਉਹ ਪੰਥਕ ਮਰਿਆਦਾ ਦਾ ਜਿਹੜੇ ਸਾਡੇ ਇਤਿਹਾਸਕ ਦ੍ਰਿਸ਼ਟੀਕੋਣ 'ਚ ਵਰਤਾਰੇ ਨੇ, ਕਿ ਉਸ ਨਜ਼ਰੀਏ ਤੋਂ ਕੌਮ ਦੀ ਨੁਮਾਇੰਦਗੀ ਕਰਨ ਦੇ ਕਾਬਲ ਬਣ ਪਾਉਂਦੀ ਹੈ। ਇਹ ਬਹੁਤ ਜ਼ਰੂਰੀ ਇਸ ਕਰਕੇ ਹੈ ਕਿ ਜਦੋਂ ਅਸੀਂ ਰਾਜਨੀਤੀ ਦੀ ਪਰਿਭਾਸ਼ਾ ਵੇਖਦੇ ਹਾਂ ਤੇ ਉਹਦੇ 'ਚ ਹੁੰਦਾ ਹੈ ਕਿ ਕੰਮ ਤੇ ਆਈਡੀਏ ਕਿਸੇ ਵੀ ਇਲਾਕੇ ਦੇ ਵਿੱਚ ਕਾਰਜ ਕਰਨ ਦੇ ਵਾਸਤੇ, ਕੰਟਰੋਲ ਕਰਨ ਦੇ ਵਾਸਤੇ।
ਸੋ ਜਦੋਂ ਅਸੀਂ ਸਮੁੱਚੇ ਇੱਕ ਇਲਾਕੇ ਦੇ ਵਿੱਚ ਇਸ ਰਾਜਨੀਤਿਕ ਪ੍ਰਣਾਲੀ ਦੇ ਬਦਲ ਦੀ ਗੱਲ ਕਰਨੀ ਹੈ, ਤਾਂ ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਕਿ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਤੋਂ ਬਾਅਦ ਜਿਹੜੇ ਜੰਗਲਾਂ ਦੇ ਵਿੱਚ ਸਿੱਖ ਸੀ, ਉਹਨਾਂ ਦੇ ਕੋਲ ਸਰਦਾਰ ਨਾਨੂ ਸਿੰਘ ਗਰੇਵਾਲ ਆਏ ਅਬਦਾਲੀ ਦੇ ਏਲਚੀ ਬਣ ਕੇ। ਮੈਂ ਇਹ ਉਦਾਹਰਨ ਇਸ ਕਰਕੇ ਦੇਣ ਲੱਗਾ ਕਿ ਕਈ ਵਾਰੀ ਬਹੁਤ ਵੱਡਾ ਮਹਾਜ ਸਿਰਜ ਲਿਆ ਜਾਂਦਾ ਹੈ, ਪੇਸ਼ਕਸ਼ ਦੇ ਉੱਪਰ ਆ ਕੇ ਜਿਹੜਾ ਮਹਾਜ ਦਾ ਸਿਰਜਿਆ ਹੋਇਆ ਢਾਂਚਾ ਖਤਮ ਹੋ ਜਾਂਦਾ। ਬਰਗਾੜੀ ਮੋਰਚੇ ਦੀ ਮਿਸਾਲ ਤੁਹਾਡੇ ਸਾਹਮਣੇ ਹੈ। ਬਰਗਾੜੀ ਮੋਰਚੇ ਦਾ ਮਹਾਜ ਇੰਨਾ ਵੱਡਾ ਸਿਰਜਿਆ ਗਿਆ ਸੀ ਕਿ ਪਿਛਲੀ ਪੰਥਕ ਅਸੈਂਬਲੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਮਤਾ ਪਾ ਕੇ ਹਮਾਇਤ ਕਰਨੀ ਪਈ ਸੀ, ਪਰ ਜਦੋਂ ਪੇਸ਼ਕਸ਼ ਦੀ ਗੱਲ ਆਈ ਤੇ ਸਭ ਕੁਝ ਢਾਂਚਾ ਡਿੱਗ ਗਿਆ। ਹੁਣ ਉਹ ਢਾਂਚਾ ਕਿਉਂ ਡਿੱਗਿਆ? ਕਿਉਂਕਿ ਉਹਨਾਂ ਦੇ ਕੋਲ ਕਿਸੇ ਵੀ ਤਰ੍ਹਾਂ ਦੇ ਨਾਲ ਪੇਸ਼ਕਸ਼ ਤੇ ਪ੍ਰਹਾਰ ਨੂੰ ਸਹਿਣ, ਬਰਦਾਸ਼ਤ ਤੇ ਉਹਨੂੰ ਟੈਕਲ ਕਰਨ ਵਾਲੀ ਪਾਲਿਸੀ ਨਹੀਂ ਸੀ। ਪਰ ਅਠਾਰਵੀਂ ਸਦੀ ਦੇ ਵਿੱਚ ਵੇਖੀਏ ਤੇ ਅਹਿਮਦ ਸ਼ਾਹ ਅਬਦਾਲੀ ਦਾ ਜਦੋਂ ਆਉਂਦਾ ਹੈ ਏਲਚੀ ਸਰਦਾਰ ਨਾਨੂ ਸਿੰਘ ਗਰੇਵਾਲ, ਤੇ ਅੱਗੇ ਪੰਜ ਸਿੰਘ ਨੇ ਸਰਦਾਰ ਚੜ੍ਹਤ ਸਿੰਘ, ਸਰਦਾਰ ਕਰਮ ਸਿੰਘ, ਸਰਦਾਰ ਜੱਸਾ ਸਿੰਘ, ਸਰਦਾਰ ਹਰੀ ਸਿੰਘ ਤੇ ਸਰ ਸੁੱਖਾ ਸਿੰਘ। ਉਹਦੀ ਪੇਸ਼ਕਸ਼ ਤੇ ਵਿਚਾਰ ਕਰਦੇ ਨੇ ਤੇ ਵਿਚਾਰ ਕਰਨ ਤੋਂ ਬਾਅਦ ਜਿਹੜਾ ਜਵਾਬ ਦਿੰਦੇ ਨੇ, ਸੋਹਣ ਸਿੰਘ ਸੀਤਲ ਨੇ ਬੜਾ ਪਿਆਰਾ ਲਿਖਿਆ, ਕਹਿੰਦੇ ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ, ਮਿਲਾਂਗੇ ਉਸ ਨੂੰ ਰਣ ਵਿੱਚ ਹੱਥ ਤੇਗ ਉਠਾ ਕੇ, ਸ਼ਰਤਾਂ ਲਿਖਾਂਗੇ ਰੱਤ ਨਾਲ ਗੱਲ ਬੰਨੇ ਲਾ ਕੇ, ਉਹ ਨਜਰਾਨੇ ਸਾਥੋਂ ਭਾਲਦਾ ਉਹ ਈਨ ਮਨਾ ਕੇ, ਪਰ ਸ਼ਿਓਰ ਨਾ ਜਿਉਂਦੇ ਸੀਤਲਾ ਨੱਕ ਨੱਥ ਪਵਾ ਕੇ। ਉਹਦੇ ਵਿੱਚ ਉਹਦੀ ਪੇਸ਼ਕਸ਼ ਨੂੰ ਵੀ ਠੁਕਰਾ ਦਿੱਤਾ ਗਿਆ ਤੇ ਉਹਦੇ ਪ੍ਰਹਾਰ ਕਰਨ ਦੇ ਉੱਪਰ ਵੀ ਸਿੱਖਾਂ ਨੇ ਆਪਣੀ ਦਲੇਰੀ ਤੇ ਅਣਖ ਦਾ ਮੁਜ਼ਾਹਰਾ ਕਰ ਦਿੱਤਾ। ਸੋ ਇਹ ਅਹਿਮ ਗੱਲ ਹੈ ਕਿ ਜਿਹੜਾ ਵੀ ਅਸੀਂ ਰਾਜਨੀਤਿਕ ਮਹਾਜ ਸਿਰਜਣਾ ਹੈ ਇਸ ਢਾਂਚੇ ਦੇ ਖਿਲਾਫ, ਉਹਦੇ ਵਿੱਚ ਇਹ ਦੋ ਜਿਹੜੀਆਂ ਨੇ ਕਹਿ ਸਕਦਾ ਕਿ ਬਹੁਤ ਤੱਥ ਹੋਣੇ ਜ਼ਰੂਰੀ ਨੇ ਕਿ ਉਹ ਪ੍ਰਹਾਰ ਤੇ ਪੇਸ਼ਕਸ਼ ਦਾ ਮੁਕਾਬਲਾ ਕਰਨ ਦੀ ਸਮਰੱਥਾ ਰੱਖਦਾ ਹੋਵੇ, ਕਿਉਂਕਿ ਰਾਜਨੀਤਿਕ ਢਾਂਚਾ ਉਦੋਂ ਸਿਰਜਿਆ ਜਾਣਾ ਜਦੋਂ ਲੋਕਾਂ ਨੇ ਤੁਹਾਨੂੰ ਸਾਥ ਦੇਣਾ ਹੈ, ਤੇ ਲੋਕਾਂ ਨੇ ਸਾਥ ਉਦੋਂ ਦੇਣਾ ਜਦੋਂ ਤੁਸੀਂ ਸਮਾਜ ਦੀਆਂ ਜਿਹੜੀਆਂ ਲੋਕਾਂ ਦੀਆਂ ਮੰਗਾਂ ਨੇ ਉਹਨਾਂ ਦੇ ਉੱਪਰ ਪੂਰੇ ਉਤਰਨ ਦੀ ਕੋਸ਼ਿਸ਼ ਕਰਨਾ ਹੈ। ਗੁਰੂ ਨਾਨਕ ਸਾਹਿਬ ਨੇ ਜੇ ਅੱਜ ਮਿਰਜ਼ਾ ਗੁਲਾਮ ਅਹਿਮਦ ਕਾਦੀਆਂ ਵਰਗੇ ਜਿਹੜੇ ਇਸਲਾਮ ਦੇ ਕਿਸੇ ਸਮੇਂ ਪ੍ਰਚਾਰਕ ਰਹੇ ਨੇ, ਜੇ ਉਹ ਗੱਲ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਤੋਂ ਸਿੱਖਿਆ ਲਓ, ਪ੍ਰਚਾਰ ਕਿਵੇਂ ਕੀਤਾ ਜਾਂਦਾ, ਲੋਕਾਂ 'ਚ ਕਿਵੇਂ ਪਹੁੰਚਿਆ ਜਾਂਦਾ, ਤਾਂ ਇੱਕ ਗੱਲ ਉਹ ਵੀ ਕਹਿੰਦੇ ਨੇ, ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਨੇ ਸਮਾਜ ਦੀ ਸਮੱਸਿਆ ਨੂੰ ਸਮਝਿਆ ਕਿ ਪ੍ਰਚਾਰ ਲਾਲੋ ਦੀ ਮੰਜੀ ਤੋਂ ਸ਼ੁਰੂ ਹੋ ਸਕਦਾ। ਸੋ ਸਮਾਜ ਦੇ ਵਿੱਚ ਜਾਣਾ ਪਵੇਗਾ ਜੇ ਸਮਾਜ ਨੂੰ ਜੋੜਨਾ ਹੈ। ਦੂਜੀ ਗੱਲ ਇਸ ਏਜੰਡੇ ਦੇ ਵਿੱਚ ਇੱਕ ਬੜੀ ਅਹਿਮ ਗੱਲ ਸੀ, ਉਹ ਗੱਲ ਇਹ ਸੀ ਕਿ ਜਿਹੜਾ ਸੋ ਕਾਲਡ ਫੈਡਰਲ ਢਾਂਚਾ ਉਹਦੇ ਉੱਪਰ ਹਿੰਦੂਤਵੀ ਰਾਸ਼ਟਰਵਾਦ ਕਾਬਜ ਹੋ ਰਿਹਾ। ਉਹਦੇ ਵਿੱਚ ਮੈਂ ਫਿਰ ਕਹਿੰਦਾ ਕਿ ਉਸ ਰਾਸ਼ਟਰਵਾਦ ਨੂੰ ਬਟਾਲਵੀ ਸਾਹਿਬ ਨੇ ਵੀ ਗੱਲ ਕੀਤੀ ਸੀਗੀ, ਸਰਦਾਰ ਰਜਿੰਦਰ ਸਿੰਘ ਹੁਣਾਂ ਵੀ ਗੱਲ ਕੀਤੀ ਆ। ਉਸ ਰਾਸ਼ਟਰਵਾਦ ਦਾ ਮੁਕਾਬਲਾ ਕਰਨ ਦੇ ਵਾਸਤੇ ਤੁਹਾਨੂੰ ਪੰਜਾਬ ਦਾ ਉਹ ਰਾਸ਼ਟਰਵਾਦ ਸਿਰਜਣਾ ਪਵੇਗਾ ਜਿਹੜਾ ਰਾਸ਼ਟਰਵਾਦ ਸ਼ਾਹ ਮੁਹੰਮਦ ਦੀ ਜ਼ੁਬਾਨ ਚੋਂ ਨਿਕਲਦਾ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਤੁਹਾਨੂੰ ਉਸ ਰਾਸ਼ਟਰਵਾਦ ਨੂੰ ਸਿਰਜਣਾ ਪਵੇਗਾ ਔਰ ਉਸ ਰਾਸ਼ਟਰਵਾਦ ਦੇ ਦਾਇਰੇ ਦੇ ਵਿੱਚ ਅੱਜ ਸਾਨੂੰ ਸਾਰਿਆਂ ਨੂੰ ਪਤਾ ਹੈ ਜੰਗ ਦਾ ਨੁਕਸਾਨ ਪੰਜਾਬ ਨੂੰ ਹੁੰਦਾ ਹੈ।
ਪੰਜਾਬ ਜੰਗ ਦਾ ਅਖਾੜਾ ਬਣਦਾ ਹੈ। ਪਰ ਜੇ ਜੰਗ ਟਲ ਵੀ ਜਾਂਦੀ ਹੈ ਤੇ ਜੰਮੂ ਕਸ਼ਮੀਰ ਦੇ ਮਸਲੇ ਦੇ ਉੱਪਰ ਜੇ ਗੱਲਬਾਤ ਦੀ ਧਿਰ ਵੀ ਬਣਦੀ ਹੈ, ਤੇ ਅਸੀਂ ਕਹਿੰਦੇ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜੀ ਸਾਡੀ ਲੀਡਰਸ਼ਿਪ ਸੀ ਉਹ ਕਿ ਬਹੁਤਾ ਸਿਆਣਾ ਫੈਸਲਾ ਨਹੀਂ ਲੈ ਸਕੀ, ਪਰ ਅੱਜ ਉਸ ਲੀਡਰਸ਼ਿਪ ਦੇ ਨਿਆਣੇਪਨ ਤੋਂ ਸਬਕ ਲੈ ਕੇ ਸਿਆਣਾ ਫੈਸਲਾ ਲਾਉਣ ਦੇ ਵਾਸਤੇ ਅੱਗੇ ਸਾਨੂੰ ਵਧਣ ਦੀ ਲੋੜ ਇਸ ਕਰਕੇ ਹੈ। ਤੁਸੀਂ ਅਠਾਰਾਂ ਸੌ ਉੱਨੀ ਤੋਂ ਲੈ ਕੇ ਉੱਨੀ ਸੌ ਦਸ ਤੱਕ ਦਾ ਜੰਮੂ ਕਸ਼ਮੀਰ ਦਾ ਜ਼ਮੀਨੀ ਬੰਦੋਬਸਤ ਦਾ ਰਿਕਾਰਡ ਵੇਖੋ, ਜਿੰਨੀਆਂ ਜਮ੍ਹਾਂਬੰਦੀਆਂ ਨੇ ਉਹਨਾਂ ਦੇ ਉੱਪਰ ਸਰਕਾਰੇ ਖਾਲਸਾ ਦਾ ਨਾਮ ਆਉਂਦਾ। ਸੋ ਜੇ ਇਸ ਖਿੱਤੇ ਦੇ ਵਿੱਚ ਅਮਨ ਦੀ ਗੱਲ ਵੀ ਹੁੰਦੀ ਹੈ ਤਾਂ ਸਿੱਖ ਤੀਜੀ ਧਿਰ ਬਣ ਕੇ ਬੈਠਣੇ ਚਾਹੀਦੇ ਨੇ। ਸਾਡੇ ਕੋਲ ਰਾਜਨੀਤਿਕ ਅਮਲ ਇਸ ਪੱਧਰ ਦਾ ਹੋਣਾ ਚਾਹੀਦਾ ਹੈ ਕਿ ਅੱਜ ਜੇਕਰ ਦੋ ਦੇਸ਼ਾਂ ਦੇ ਵਿੱਚ, ਹਿੰਦ ਤੇ ਪਾਕ ਦੇ ਵਿੱਚ, ਚਾਹੇ ਜੰਗ ਦੀ ਗੱਲ ਦੇ ਵਿੱਚ ਪੰਜਾਬ ਦੀ ਗੱਲ ਆਉਂਦੀ ਹੈ ਤੇ ਪੰਜਾਬ ਦਾ ਰਾਸ਼ਟਰਵਾਦ ਸਿਰਜਣਾ ਪਵੇਗਾ, ਜੇ ਕਿਤੇ ਅਮਨ ਦੀ ਗੱਲ ਆਉਂਦੀ ਹੈ ਤਾਂ ਸਿੱਖ ਲੀਡਰਸ਼ਿਪ ਨੂੰ ਤੀਜੀ ਧਿਰ ਬਣ ਕੇ ਦਖਲਅੰਦਾਜ਼ੀ ਕਰਨੀ ਪਵੇਗੀ। ਮੈਂ ਗੱਲ ਫਿਰ ਉੱਥੇ ਕਰ ਰਿਹਾ ਕਿ ਜਿਹੜਾ ਸਿੱਖ ਹੋਮਲੈਂਡ ਦਾ ਸੰਕਲਪ ਹੈ ਉਹਨੂੰ ਸਿਰਜਣ ਦੇ ਵਾਸਤੇ ਸਾਨੂੰ ਪੰਜਾਬ ਦੇ ਰਾਸ਼ਟਰਵਾਦ ਨੂੰ ਆਪਣੀ ਮਾਨਸਿਕਤਾ 'ਚ ਜਨਮ ਦੇਣਾ ਹੀ ਪਵੇਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।